ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਪਸੰਦ ਆਇਆ ਹੋਊਗਾ। ਤੇ ਅੱਜ ਆਪਾਂ ਦਿਨੇ ਨਵੇਂ ਬਲੌਗ ਦੇ ਵਿੱਚ ਮਿਲਦੇ ਹਾਂ। ਤੇ ਅੱਜ ਹੈਗਾ ਜੀ ਮੌਸਮ ਬਹੁਤ ਘੈਂਟ ਹੋਇਆ ਹੋਇਆ, ਪੈ ਰਿਹਾ ਮੀਂਹ। ਤੇ ਦੇਖੋ ਜੀ, ਹਵਾ ਚੱਲਦੀ ਹੈ ਠੰਡੀ ਠੰਡੀ ਤੇ ਮੌਸਮ ਬਹੁਤ ਸੋਹਣਾ ਹੈਗਾ। ਤੇ ਬਾਕੀ ਮਿਲਦੇ ਹਾਂ ਜੀ ਦਿਨੇ ਅੱਜ ਆਪਾਂ ਵੀ, ਦੇਖਦੇ ਹਾਂ ਆਪਾਂ ਨੇ ਹੋਰ ਕੀ ਕੀ ਕੰਮ ਕਰਨੇ ਨੇ। ਤੇ ਲਓ ਜੀ, ਅੱਜ ਸਵੇਰ ਦੀ ਹੋ ਰਹੀ ਹੈ ਬਾਰਿਸ਼ ਤੇ ਕਦੇ ਕਣੀਆਂ ਜਿਹੀਆਂ ਆ ਜਾਂਦੀਆਂ ਨੇ, ਕਦੇ ਰੁਕ ਜਾਂਦੀਆਂ ਨੇ। ਮੌਸਮ ਘੈਂਟ ਬਣਿਆ ਹੋਇਆ ਵਧੀਆ। ਦੇਖੋ, ਵਧੀਆ ਬਾਰਿਸ਼ ਹੋ ਰਹੀ ਹੈ ਜੀ ਸਵੇਰ ਦੀ ਤੇ ਮੌਸਮ ਸੁਹਾਵਣਾ। ਲਓ ਜੀ, ਅਸੀਂ ਹੁਣ ਜਾ ਰਹੇ ਹਾਂਗੇ ਕਿਤੇ ਨੂੰ ਤੇ ਬੈਠੇ ਬੈਠੇ ਦਾ ਬਣ ਗਿਆ ਪ੍ਰੋਗਰਾਮ। ਤੇ ਇਹ ਅਸੀਂ ਤੁਹਾਨੂੰ ਦੱਸਾਂਗੇ ਗਾਹਾਂ ਜਾ ਕੇ ਅਸੀਂ ਕਿੱਥੇ ਜਾ ਰਹੇ ਹਾਂ। ਤੇ ਕੰਮ ਜਦ ਥੋੜ੍ਹਾ ਜਿਹਾ ਜ਼ਰੂਰੀ, ਤਾਂ ਕਰਕੇ ਅਸੀਂ ਚੱਲ ਪਏ ਹੁਣ। ਵੈਸੇ ਕਣੀਆਂ ਪੈ ਰਹੀਆਂ ਨੇ, ਮੌਸਮ ਮੀਂਹ ਵਾਲਾ ਹੈਗਾ। ਹੁਣ ਅਸੀਂ ਪਹੁੰਚ ਗਏ ਧੂਰੀ। ਧੂਰੀ ਜਾ ਕੇ ਸਾਨੂੰ ਆ ਗਿਆ ਮੀਂਹ ਕਾਫੀ। ਦੇਖੋ, ਪੂਰੇ ਜ਼ੋਰ ਦਾ ਮੀਂਹ ਪੈ ਰਿਹਾ ਇੱਥੇ। ਤੇ ਪੁਲ 'ਤੇ ਪਹੁੰਚ ਗਏ ਸੀ ਅਸੀਂ ਧੂਰੀ। ਪਿੰਡ ਹੁਣ ਹਟਿਆ ਹੋਇਆ ਸੀ, ਧੂਰੀ ਆ ਕੇ ਲੱਗ ਉਤਰਿਆ। ਦੇਖੋ ਜੀ, ਧੂਰੀ ਪੁਲ 'ਤੇ ਪਹੁੰਚ ਗਏ ਅਸੀਂ। ਤੇ ਲਓ ਜੀ, ਹੁਣ ਅਸੀਂ ਵਗ ਗਏ ਸੰਗਰੂਰ। ਸੰਗਰੂਰ ਫੇਰ ਨਹੀਂ ਮੀਂਹ ਹੈਗਾ। ਤੇ ਹੁਣ ਅਸੀਂ ਸੰਗਰੂਰ ਪਹੁੰਚ ਗਏ, ਪੁਲ ਚੜ੍ਹ ਰਹੇ ਹਾਂਗੇ। ਤੇ ਹੈਗਾ ਤੇ ਕੰਮ ਜ਼ਰੂਰੀ ਥੋੜ੍ਹਾ ਜਿਹਾ, ਤਾਂ ਟਾਈਮ ਜੇ ਤੇ ਤੁਰ ਪਏ। ਲਓ ਜੀ, ਫੇਰ ਆ ਗਿਆ ਮੀਂਹ। ਮੈਂ ਬੈਠਾ ਸੀ ਗੱਡੀ ਦੇ ਵਿੱਚ ਹੀ, ਦੁਬਾਰਾ ਮੀਂਹ ਫੇਰ ਆ ਗਿਆ। ਚਲੋ ਹੁਣ ਗੱਡੀ 'ਚ ਹੀ ਬੈਠਿਆ ਉਹਨਾਂ ਟਾਈਮ, ਉਹ ਗਏ ਹੋਏ ਆ ਕੰਮ। ਲਓ ਜੀ, ਬਾਅਦ ਹੁੰਦੀ ਹੈ, ਬਾਹਰ ਹੋ ਰਹੀ ਹੈ ਬਾਰਿਸ਼, ਮੈਂ ਬੈਠਾ ਸੀ ਗੱਡੀ ਦੇ ਵਿੱਚ। ਤੇ ਲੋ ਜਿੰਨਾ ਟਾਈਮ ਹਨਾ ਮੀਂਹ ਪੈਂਦਾ, ਆਪਾਂ ਨਾਮ ਅਨਾਉਂਸ ਕਰਦੇ ਕਮੈਂਟ ਕਰਨ ਵਾਲਿਆਂ ਦੇ। ਤੇ ਕੱਲ੍ਹ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਨੇ। ਤੇ ਭੈਣ ਬਲਜੀਤ ਕੌਰ ਸਾਰਿਆਂ ਤੋਂ ਪਹਿਲਾਂ, ਉਹਨਾਂ ਦੇ ਤਿੰਨ ਚਾਰ ਕਮੈਂਟ ਨੇ। ਤੇ ਧੰਨਵਾਦ ਭੈਣੇ ਬਹੁਤ ਬਹੁਤ, ਤੁਸੀਂ ਹਰ ਰੋਜ਼ ਟਾਈਮ ਕੱਢਦੇ ਹੋ, ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ, ਬਹੁਤ ਵਧੀਆ ਲੱਗਿਆ ਜਦੋਂ ਤੁਹਾਡੇ ਕਮੈਂਟ ਆਉਂਦੇ ਨੇਗੇ, ਪੜ੍ਹਦੇ ਆਂਗੇ। ਤੇ ਦੂਸਰਾ ਕਮੈਂਟ ਭੈਣ ਵੀ ਆ ਪਰਮ ਗਰੇਵਾਲ, ਤੇ ਉਹਨਾਂ ਦੇ ਕੱਲ੍ਹ ਕਾਫੀ ਟਾਈਮ ਬਾਅਦ ਅੱਜ ਆਪਾਂ ਨੂੰ ਕਮੈਂਟ ਆਏ ਨੇਗੇ। ਤੇ ਭੈਣ ਬਿਜੀ ਤੀ ਸ਼ਾਇਦ ਕਿਤੇ, ਨਹੀਂ ਉਹ ਵੀ ਭੈਣ ਹਰ ਰੋਜ਼ ਆਪਾਂ ਨੂੰ ਕਮੈਂਟ ਕਰਦੀ ਹੈ। ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਕਮੈਂਟ ਕੀਤੇ। ਤੇ ਵਾਹਿਗੁਰੂ ਤੁਹਾਨੂੰ ਸਾਰੀਆਂ ਭੈਣਾਂ ਨੂੰ, ਵੀਰਾਂ ਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ, ਹੱਸਦੇ ਵਸਦੇ ਰਹੋ। ਵਧੀਆ ਲੱਗਦਾ ਜਦੋਂ ਤੁਹਾਡੇ ਕਮੈਂਟ ਆਉਂਦੇ ਨੇ ਤਾਂ ਖੁਸ਼ੀ ਹੁੰਦੀ ਹੈਗੀ ਦੇਖ ਕੇ।
ਤੇ ਚਲੋ ਜੀ, ਇਸ ਤੋਂ ਬਾਅਦ ਹੁਣ ਆਪਾਂ ਦੇਖਦੇ ਹਾਂ ਕਿ ਕੀ ਕਰਨਾ। ਤੇ ਹਜੇ ਮੀਂਹ ਪੈ ਰਿਹਾ ਹੈਗਾ ਤੇ ਉਹ ਕੰਮ ਗਏ ਹੋਏ ਨੇ, ਉਸ ਤੋਂ ਬਾਅਦ ਦੇਖਦੇ ਹਾਂ, ਫਿਰ ਚੱਲਦੇ ਹਾਂ ਘਰ ਨੂੰ।
ਦਿਖਾ ਦੇ ਕੋਈ ਗੱਲ।
ਲਓ ਜੀ, ਅਸੀਂ ਹੁਣ ਚੱਲ ਪਏ ਪਿੰਡ ਨੂੰ। ਤੇ
ਮਾਂ ਆਪੇ ਦਿਖਾ ਦੇ। ਨਾ ਨਾ, ਇੱਧਰ ਦੇਖੀ ਮਾੜਾ।
ਬਸ ਇੱਧਰ ਹਾਂ, ਚੱਲ ਇੱਧਰ ਬਾਹਰ ਲੰਘਾ ਲੈ।
ਐ ਲੰਘਣ ਦਿੰਦੇ।
ਐ ਤਾਂ ਚੁੱਪ ਕਰਕੇ ਲਾ ਦੇ ਮੂਹਰੇ, ਹੋਰ ਕੀ ਹੈ ਫਿਰ। ਹੁਣ ਉਧਰ ਲੜਕਾ ਆਪਾਂ ਨੂੰ ਤਾਂ।
ਕਿੱਥੇ ਕਹਿ ਗਈ ਉਹ ਸਿੱਖੋ ਸਕੈਨ ਦਾ।
ਬਲੌਗ ਦੇ ਮਾਰੇ ਗਾਣਾ ਜੀ। ਹੈਂ। ਲਓ ਜੀ, ਇੱਥੇ ਫਿਰ ਮੀਂਹ ਪਈ ਜਾਂਦਾ ਹੈਗਾ, ਕਿਣਮਣ ਕਾਣੀ ਹੋਈ ਜਾਂਦੀ ਹੈ।
ਉਹਨਾਂ ਬਲੌਗ ਹੀ ਪੂਰਾ ਕਰਤਾ ਦੇ ਦਿੰਦੇ ਆ।
ਇਹ ਕਹਿੰਦੇ ਸਾਡਾ ਜ਼ਿਲ੍ਹਾ ਸੰਗਰੂਰ, ਸਾਡਾ ਕੀ ਕਸੂਰ ਹੈ। ਇਹ ਸੰਗਰੂਰ।
ਆ ਗਿਆ ਚਿੱਟੇ ਉੱਤੇ।
ਲਓ ਜੀ, ਹੁਣ ਪਹੁੰਚ ਗਏ ਧੂਰੀ। ਹੁਣ ਥੋੜਾ ਜਿਹਾ ਉਰੇ ਕੰਮ ਹੈਗਾ ਧੂਰੀ, ਫਿਰ ਜਾਵਾਂਗੇ ਸਿੱਧੇ ਪਿੰਡ ਨੂੰ। ਲਓ ਜੀ, ਧੂਰੀ ਫੇਰ ਆ ਗਿਆ ਮੀਂਹ ਦੁਬਾਰੇ। ਅੱਜ ਤਾਂ ਸਾਰਾ ਦਿਨ ਹੀ ਚੱਲੀ ਜਾਂਦਾ ਕਿਰਾ ਮੀਂਹ। ਕੇਲੇ ਲੈਣੇ ਅੱਗਾ ਬਣਦਾ ਨਾ।
ਮੌਲ ਬਣਦਾ ਇਹ।
ਹੂੰ, ਕੱਢੀ ਜਾਂਦਾ ਕੜਿੱਲ ਭਗਵੰਤ ਮਾਨ।
ਉਹ ਚੱਲ ਭਰਾਵਾ।
ਲਓ ਜੀ, ਪਹੁੰਚ ਗਏ ਅਸੀਂ ਆਪਦੇ ਪਿੰਡ ਘਨੌਰੀ ਕਲਾਂ ਤੇ ਆ ਆਪਣੇ ਖੁੱਲੀ ਹੈ ਨਵੀਂ ਪੀਜ਼ਾ ਹੱਟ, ਦੇਖੋ ਘੈਂਟ ਹੈਗੀ। ਇਹ ਨਵੀਂ ਬਣੀ ਹੈ ਹੁਣੀ, ਮਹੀਨਾ ਕੁ ਹੋ ਗਿਆ, ਦੋ ਕੁ ਮਹੀਨੇ। ਆਪਣੇ ਗਿਆ ਤੋਂ ਹੀ ਮੀਂਹ ਪੈ ਗਿਆ ਪਿੰਡ ਖਾਸਾ।
ਹੂੰ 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 ਪਈ ਜਾਂਦਾ ਜਾਂਦਾ।
ਹੂੰ, ਇੰਨਾ ਤਾਂ ਉਦੋਂ ਹੈ ਨਹੀਂ ਤੇ ਆ ਪਾਣੀ।
ਹੂੰ।
ਜੀ ਆ ਗਿਆ ਆਪਣਾ ਘਰ, ਆਪਣਾ ਦਰਵਾਜ਼ਾ।
ਹੁਣ ਬਾਹਰ ਕੌਣ ਖੋਲੂ? ਆ ਹਰਦੀਪ ਨੂੰ ਲਾਈ ਹੁਣ।
ਨਹੀਂ, ਟਾਕੀ ਨਹੀਂ ਖੋਲਣੀ ਹੈ ਨਾ ਪਰ ਉਹ।
ਕਰੋ ਦਰਸ਼ਨ ਸਾਡੇ ਰਹਿਣ ਬਸੇਰੇ ਦੇ। ਦੇਖੋ ਘਰ ਆਪਣਾ।
ਬਾਹਰ ਹੀ ਲਾ ਦੇ ਫਿਰ ਹੁਣ।
ਕਿਆ?
ਮੀਂਹ ਤਾਂ ਪੈਂਦਾ ਹੋਰ।
ਆ ਇੱਥੇ ਦਾ ਰਸਤਾ ਪਤਾ ਨਹੀਂ।
ਲਓ ਜੀ, ਆਪਾਂ ਧੂਰੀਓਂ ਆ ਗਏ, ਆ ਕੇ ਬੈਠ ਗਏ ਦੁਕਾਨ ਦੇ ਵਿੱਚ। ਤੇ ਇੱਧਰ ਸਾਡੇ ਟੇਲਰ ਚੱਲਦੇ ਨੇ ਅੱਜ, ਕੱਪੜੇ ਸਿਲਾਈ ਹੋ ਰਹੇ ਨੇ। ਸੂਟ ਕਿਸੇ ਨੇ ਸਮਾਉਣੇ ਨੇ ਦੱਸ ਦਿਓ, ਰੇਟ ਘੱਟ ਹੈ ਟੇਲਰ ਦਾ। ਹੁਣ ਨਾਲ ਨਾਲ ਅਸੀਂ ਬੁਟੀਕ ਖੋਲ੍ਹ ਲਿਆ। ਲਓ ਜੀ, ਜਿਹਨੇ ਅਮਰੂਦ ਖਾਣੇ ਨੇ ਦੱਸੋ, ਅਮਰੂਦ ਕੱਟ ਕੇ ਤਿਆਰ ਨੇ ਰੱਖੇ ਹੋਏ ਨੇ ਮੇਰੇ ਹੱਥ ਤੇ, ਪਲੇਟ ਹੈ ਨਹੀਂ ਤੀ। ਲਓ ਜੀ, ਸ਼ਾਮ ਹੋ ਗਈ, ਆਪਾਂ ਕਰਦੇ ਹਾਂ ਬਲੌਗ the and. ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮਿਲਦੇ ਹਾਂ ਸਵੇਰੇ ਨਵੇਂ ਬਲੌਗ 'ਚ।